Mission Punjab ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਨੌਜਵਾਨ ਵਿਦਿਆਰਥੀਆਂ ਲਈ ਆ, ਵਿਦਿਆਰਥਣਾਂ ਲਈ ਆ, ਜਿਹੜੇ ਕੰਮਕਾਰ ਕਰਦੇ ਨੌਕਰੀ ਪੇਸ਼ੇ ਵਾਲੇ ਉਹਨਾਂ ਲਈ ਵੀ ਆ, ਹਰੇਕ ਉਮਰ ਦੇ ਬੰਦੇ ਲਈ ਆ। ਕਿਹੜੇ ਲਈ? ਜਿਹੜੇ ਨਿਰਾਸ਼ ਹੋ ਜਾਂਦੇ ਨੇ। ਕਈ ਵਾਰੀ ਅਸੀਂ ਜੋ ਸੋਚਦੇ ਹਾਂ ਉਹ ਪ੍ਰਾਪਤ ਨਹੀਂ ਹੁੰਦਾ ਤੇ ਬੰਦਾ ਨਿਰਾਸ਼ਤਾ ਦੇ ਆਲਮ ਚਲੇ ਜਾਂਦਾ। ਉਹਦੇ ਲਈ ਲਿਖਿਆ ਕਿ ਸਬਰ, ਹੌਸਲੇ ਤੇ ਦ੍ਰਿੜਤਾ ਦੇ ਸਾਹਮਣੇ ਨਿਰਾਸ਼ ਮਨ ਕਦੀ ਬਹੁਤਾ ਚਿਰ ਖਲੋ ਨਹੀਂ ਸਕਦਾ। ਇਹ ਧੂੰਏਂ ਦੀ ਪਹਾੜ ਦੀ ਤਰ੍ਹਾਂ ਦ੍ਰਿੜ ਇਰਾਦੇ ਦੇ ਸਾਹਮਣੇ ਗਾਇਬ ਹੋ ਜਾਂਦਾ। ਨਪੋਲੀਅਨ ਇੱਕ ਬਹੁਤ ਵੱਡੀ ਗੱਲ ਲਿਖਦਾ, ਉਹ ਕਹਿੰਦਾ ਪਰੇਸ਼ਾਨੀ ਤੇ ਮੁਸ਼ਕਲਾਂ ਦੇ ਲਗਾਤਾਰ ਮੁਕਾਬਲੇ ਵਿੱਚ ਡਟਣਾ ਵੀ ਓਨੀ ਸੱਚੀ ਬਹਾਦਰੀ ਹੈ ਜਿੰਨੀ ਬੀੜੀਆਂ ਹੋਈਆਂ ਤੋਪਾਂ ਸਾਹਮਣੇ ਅਡੋਲ ਖਲੋਣ ਵਿੱਚ। ਦੁੱਖਾਂ ਦੇ ਸਾਹਮਣੇ ਬਗੈਰ ਮੁਕਾਬਲੇ ਦੇ ਗਰਦਨ ਝੁਕਾ ਦੇਣੀ ਜਾਂ ਤਕਲੀਫਾਂ ਤੋਂ ਬਚਣ ਖਾਤਰ ਆਤਮਘਾਤ ਕਰ ਲੈਣਾ ਜਿੱਤੇ ਮੈਦਾਨ ਨੂੰ ਛੱਡਣ ਵਾਂਗ ਆ। ਮਹਾਂਪੁਰਖ ਲਿਖਦੇ, ਕਹਿੰਦੇ ਆ, ਕਾਇਰ ਦੀ ਇੱਥੇ ਉੱਥੇ ਕਿਤੇ ਪੁੱਛ ਨਹੀਂ, ਕਿਤੇ ਸਤਿਕਾਰ ਨਹੀਂ, ਜਿੱਤ ਦੂਰ ਨਹੀਂ ਹੁੰਦੀ, ਬਸ ਨਜ਼ਰ ਦਾ ਓਹਲਾ ਹੁੰਦਾ ਵਾ। ਤੇ ਉਹ ਇਹ ਵੀ ਕਹਿੰਦੇ ਆ ਕਿ ਜਿੱਤ ਪਹਿਲਾਂ ਖਿਆਲਾਂ ਵਿੱਚ ਆ ਕੇ ਵੱਸਦੀ ਆ, ਫਿਰ ਦ੍ਰਿਸ਼ਟਮਾਨ ਦੁਨੀਆ ਵਿੱਚ। ਇਸ ਵਾਸਤੇ ਖਿਆਲਾਂ ਨੂੰ ਕਦੀ ਨਿਰਾਸ਼ ਨਹੀਂ ਹੋਣ ਦੇਣਾ ਚਾਹੀਦਾ, ਸਦਾ ਚੜ੍ਹਦੀ ਕਲਾ ਵਿੱਚ ਰਹਿਣਾ ਚਾਹੀਦਾ। ਸੋ ਸਾਨੂੰ ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ, ਨਾ ਕਿ ਕਦੀ ਵੀ ਮਨ ਦੇ ਪਿੱਛੇ ਲੱਗ ਕੇ ਆਪਾਂ ਨੂੰ ਢਾਰਥ ਢਾਉਣੀ ਚਾਹੀਦੀ ਆ ਜਾਂ ਹੌਸਲਾ ਛੱਡਣਾ ਚਾਹੀਦਾ। ਜਿੱਤ ਅਵੱਸ਼ ਤੁਹਾਨੂੰ ਮਿਲੇਗੀ ਜੇਕਰ ਤੁਹਾਡੇ ਇਰਾਦੇ ਦ੍ਰਿੜ ਹੋਣਗੇ, ਇਹ ਗੱਲ ਪ੍ਰਮਾਣਿਤ ਹੈ। ਧੰਨਵਾਦ।